ਸਕੂਲ ਸਿੱਖਿਆ ਵਿਭਾਗ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਦਸਵੀਂ ਦਾ ਨਤੀਜਾ ਘੋਸ਼ਿਤ ਕੀਤਾ ਗਿਆ, ਜਿਹਦੇ ਵਿੱਚ Fatehgarh Sahib ਜ਼ਿਲ੍ਹੇ ਦੀਆਂ ਕੁੱਲ ਪੰਜ ਮੈਰਿਟਾਂ ਆਈਆਂ ਨੇ। ਤਿੰਨ ਪ੍ਰਾਈਵੇਟ ਸਕੂਲ ਨੇ ਔਰ ਦੋ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਹੈ। ਉਹਨਾਂ ਬੱਚਿਆਂ ਦਾ ਨਾਮ ਹੈ ਲਕਸ਼ਿਤਾ ਗੁਪਤਾ, ਅਮਲੋ, ਸਕੂਲ ਆਫ ਐਮੀਨੈਂਸ। ਇਹਦੇ ਬੱਚੇ ਨੇ ਸਤਾਨਵੇਂ ਪੁਆਇੰਟ ਉਣਹੱਤਰ ਪਰਸੈਂਟ ਬੱਚੇ ਨੇ ਮਾਰਕਸ ਲਏ ਨੇ। ਦੂਸਰਾ ਬੱਚਾ ਹੈ ਸਕੂਲ ਆਫ ਐਮੀਨੈਂਸ ਖਮਾਣੋ, ਜਿਸ ਬੱਚੇ ਨੇ ਸਤਾਨਵੇਂ ਪੁਆਇੰਟ ਤੇਈ ਪਰਸੈਂਟ ਬੱਚੇ ਨੇ ਨੰਬਰ ਲਏ ਹੈ। ਮੈਂ ਇਹ ਸਾਰਾ ਜਿਹੜਾ ਸਿਹਰਾ ਹੈ ਅਧਿਆਪਕਾਂ ਦੇ ਸਿਰ ਸੁੱਟਦਾ ਕਿ ਉਹ ਉਹਨਾਂ ਨੇ ਜ ਬਹੁਤ ਮਿਹਨਤ ਕਰਕੇ ਇੱਦਾਂ ਦੀ ਜਿਹੜੀ ਪਨੀਰੀ ਤਿਆਰ ਕੀਤੀ ਹੈ ਵੀ ਜਿਹੜੀ ਭਵਿੱਖ ਵਿੱਚ ਜਿਹੜੀ ਹੈ ਉੱਜਲ ਬਣਾਏਗੀ, ਉਹਨਾਂ ਦੇ ਜਿਹੜੇ ਉਹਨਾਂ ਦੇ ਭਵਿੱਖ ਨੂੰ ਉੱਜਲ ਬਣਾਏ।
ਹੋਰ ਕਿਹੜੇ ਕਿਹੜੇ ਬੱਚੇ ਨੇ ਸਰ?
ਹੋਰ ਬੱਚੇ ਹੈ ਮੇਰੇ ਕੋਲ ਪ੍ਰਾਈਵੇਟ ਸਕੂਲ ਦੇ ਹੈਗੇ ਆ, ਅਨਾਮਿਕਾ ਸ਼ਰਮਾ, ਹੋਲੀ ਹਾਰਟ ਪਬਲਿਕ ਸਕੂਲ, ਇਹ ਆਏ ਬੱਚੇ ਦੇ ਅਠਾਨਵੇਂ ਪੁਆਇੰਟ ਬਾਹਠ ਪਰਸੈਂਟ ਨੰਬਰ ਉਹਦੇ। ਦਿਵਾਂਸ਼ੂ ਮਿੱਤਲ, ਹੋਲੀ ਹਾਰਟ, ਸਤਾਨਵੇਂ ਪੁਆਇੰਟ ਜ਼ੀਰੋ ਅੱਠ। Shreya Gupta, Holy Heart Public School, ਛਿਆਨਵੇਂ ਪੁਆਇੰਟ ਬਾਨਵੇਂ ਪਰਸੈਂਟ ਨੰਬਰ ਇਹਨਾਂ ਬੱਚਿਆਂ ਲਿਆ। ਇਹ ਸਭ ਤੋਂ ਪਹਿਲਾਂ ਤਾਂ ਮੈਂ ਬੱਚਿਆਂ ਦੇ ਅਧਿਆਪਕਾਂ ਨੂੰ, ਭਾਵੇਂ ਉਹ ਪ੍ਰਾਈਵੇਟ ਹੋਣ ਭਾਵੇਂ ਉਹ ਸਰਕਾਰੀ ਹੋਣ, ਉਹਨਾਂ ਨੂੰ, ਉਹਨਾਂ ਦੇ ਮਾਪਿਆਂ ਨੂੰ, ਕਿਉਂਕਿ ਮਾਪਿਆਂ ਨੇ ਉਹਨਾਂ ਦਾ ਬੱਚਿਆਂ ਦਾ ਸਾਥ ਦਿੱਤਾ ਹੈ ਵੀ ਇੱਥੋਂ ਤੱਕ ਪਹੁੰਚਾਉਣ ਵਾਸਤੇ, ਉਹਨਾਂ ਦੇ ਹੈਡਸ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਵੀ ਅਸ ਆਲਰੇਡੀ ਇਸੇ ਤਰ੍ਹਾਂ ਹੀ ਕੰਮ ਪੜ੍ਹਾਈ ਦੇ ਕੰਪੀਟੀਸ਼ਨ ਸਾਡੇ ਚੱਲਦੇ ਰਹਿਣ। ਕੰਪੀਟੀਸ਼ਨ ਦੀ ਭਾਵਨਾ ਨਾਲ ਹੀ ਜਿਹੜਾ ਹਰ ਬੱਚਾ ਮੋਟੀਵੇਟ ਹੋ ਕੇ ਅੱਗੇ ਨੂੰ ਵੱਧਦਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।